ਇੱਥੇ ਤੁਹਾਡੇ ਵਾਲਾ ਚੈਨਲ ਹੀ ਦੇਖਿਆ ਸੀਗਾ ਇੱਕ ਦੋ ਵਾਰੀ, ਉਸ ਤੋਂ ਬਾਅਦ ਬਸ ਫਿਰ ਮੈਂ ਟ੍ਰੇਨਿੰਗ ਕਰਾਇਆ ਤਾਰੂ ਆਉਣੇ ਵਾਲਿਆਂ ਕੋਲੇ, ਸੰਦੀਪ ਹੋਰਾਂ ਕੋਲੇ।
ਅੱਛਾ, ਓਕੇ, ਠੀਕ ਹੈ ਜੀ।
ਉੱਥੋਂ ਟ੍ਰੇਨਿੰਗ ਕਰਕੇ ਆ ਕੇ ਬਸ ਦੋ ਬੱਕਰੀਆਂ ਲੈ ਕੇ ਫੇਰ ਚਲਾਤਾ ਜੀ।
ਉਦੋਂ ਬਾਅਦ ਤਾਂ ਚੱਕਦੇ ਕੰਮ ਹੈ। ਠੀਕ ਹੈ। ਟੈਸਟੀਕਲ ਬੜੇ ਜ਼ਿਆਦਾ ਲੰਬੇ ਨੇਗੇ ਨਾ, ਬਹੁਤ ਜ਼ਿਆਦਾ ਲੰਬੇ ਨੇਗੇ, ਥੱਲੇ ਤੱਕ ਲੱਗਦੇ ਨੇਗੇ। ਬਾਈ ਪਿਆਰ ਭਰੀ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ। ਅੱਜ ਤੁੰਗਵਾਲੀ ਬੱਕਰੀਆਂ ਦੀ ਮੰਡੀ ਤੇ ਪਹੁੰਚੇ ਹੋਏ ਆ ਆਪਾਂ। ਅੱਜ ਗੱਲਬਾਤ ਕਰੀਏ, ਮੰਡੀ ਫੁੱਲ ਭਰੀ ਹੋਈ ਹੈ। ਸ਼ਾਰਟਾਂ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋਵੋਗੇ ਵੀ ਮੰਡੀ ਦੇ ਗ੍ਰਾਹਕ ਬਹੁਤ ਜ਼ਿਆਦਾ ਨੇਗੇ, ਵਪਾਰੀ, ਵੇਚਣ ਵਾਲੇ, ਖਰੀਦਣ ਵਾਲੇ, ਪੂਰੀ ਲਹਿਰ ਲੱਗੀ ਪਈ ਆ। ਗੱਲਬਾਤ ਕਰਦੇ ਹਾਂ ਹੁਣ, ਬਾਈ ਹੋਰੀ ਆਏ ਨੇ ਆਪਣੇ ਕੋਲ, ਬਹੁਤ ਚੰਗੀ ਲਾਈਨ ਦਾ ਬੱਕਰਾ ਦਿਖਾਉਂਦੇ। ਹੋਰ ਵੀ ਕਈ ਸਾਰੀਆਂ ਚੀਜ਼ਾਂ ਅੱਜ ਤੁਹਾਨੂੰ ਦਿਖਾ ਦਾਂਗੇ ਯਾਰ। ਪਹਿਲਾਂ ਆਪਾਂ ਤੁਹਾਨੂੰ ਬੱਕਰੇ ਦਿਖਾਉਣਗੇ। ਬਹੁਤ ਵੀਰ ਕਹਿੰਦੇ ਜੀ ਬੱਕਰੇ ਦਿਖਾਇਓ ਯਾਰ, ਚੰਗੇ ਦਿਖਾਇਓ, ਇਸ ਤਰ੍ਹਾਂ ਦਿਖਾਇਓ। ਲੈ ਡੱਬੇ ਬੋਕ ਤੋਂ ਸ਼ੁਰੂਆਤ ਕਰ ਦਿਆਂਗੇ, ਡੱਬੇ ਬੋਕ ਤੋਂ ਸ਼ੁਰੂਆਤ ਕਰਕੇ ਫਿਰ ਆਪਾਂ ਅੱਗੇ ਵਧਾਂਗੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਕੀ ਹਾਲ ਚਾਲ ਹੈ, ਕਿਹੜਾ ਪਿੰਡ ਹੈ, ਕੀ ਨਾਮ ਆ?
ਬਹੁਤ ਪਿੰਡ ਮੇਰਾ ਫੁੱਲੋਖਾਰੀ ਹੈ ਜੀ, ਮੇਰਾ ਨਾਂ ਰਾਜ ਸਿੰਘ ਮੈਂਬਰ ਹੈ।
ਅੱਛਾ ਜੀ, ਰਾਜ ਸਿੰਘ ਮੈਂਬਰ ਬਾਈ ਜੀ ਖੜੇ ਨੇਗੇ।
ਤੇ ਹਾਂਜੀ,
ਬੱਕਰਾ ਦਿਖਾਉਣਗੇ ਤੁਹਾਨੂੰ ਇਹਨਾਂ ਮਾੜਾ ਜਿਹਾ ਤੋਰਿਓ ਉਹਨੂੰ, ਬੱਕਰੇ ਨੂੰ ਤੋਰੋ ਪਹਿਲਾਂ, ਬਾਕੀ ਗੱਲਾਂ 'ਚ ਬਾਅਦ।
ਉਰੇ ਆ, ਆ ਜਾ।
ਮੋੜ ਲਿਆਓ ਬਸ। ਲੈ ਬਾਈ ਬੱਕਰੇ ਬਾਬਤ ਦੱਸੋ ਬਾਈ, ਕਿੰਨੇ ਕ ਦੰਦਾਂ ਦਾ ਹੋ ਗਿਆ?
ਇਹ ਚਾਰ ਦੰਦ ਆ ਬਾਈ ਜੀ,
ਇਧਰੋਂ ਐ ਖੜਾ ਲਓ, ਰੇਜ ਲਿਆਓ। ਆ ਲੈ ਬਾਈ,
ਚਾਰ ਦੰਦ ਬੱਕਰਾ ਬਾਈ।
ਚਾਰ ਦੰਦ ਬੱਕਰਾ। ਹਾਈਟ ਕਿੰਨੀ ਹੋਊਗੀ?
ਹਾਈਟ ਦੀ 40 41 ਹੋਊਗੀ ਜੀ।
41 ਦੇ ਕਰੀਬ ਕਰੀਬ ਹੋਊਗੀ, ਕਿਉਂਕਿ 40 ਤਾਂ ਖੁੱਲੇ ਜਿਹੇ ਕੱਦ ਉਹਦੇ ਨਾਲ ਹੀ ਹੋ ਜਾਂਦਾ ਹੈਗਾ।
ਹਾਂ ਠੀਕ।
ਠੀਕ ਹੈ। ਕੀ ਲੱਗਦਾ ਕਿੰਨੀ ਕੁ ਹਾਈਟ ਕਰੂਗਾ?
ਹੋਰ ਕਰ ਜੂਗਾ ਬਾਈ ਇਹ ਮੇਰੇ 45 46 ਦੇ ਘਰਾਂ ਚ।
ਇਹਦੇ ਪਿਓ ਦੀ,
ਇਹਦੇ ਪਿਓ ਦੀ ਇਹਦੇ 47 ਇੰਚ।
ਇਹਦੇ ਪਿਓ ਦੀ ਹੈਗਾ?
ਹਾਂ ਹੈਗਾ, ਇੰਡੀਆ ਫੁੱਲੋਖਾਰੀ, ਦੂਜੇ ਸਾਡੇ ਚਾਚੇ ਕੇ ਕੋਲੇ।
ਉਹ ਕਿੱਥੇ ਆ? ਤੁਹਾਡੇ ਕੋਲ ਆ ਜਾਂ ਕਿਸੇ? ਅੱਛਾ, ਉਹਦਾ ਬੱਚਾ ਹੈਗਾ ਇਹ।
ਹਾਂਜੀ, ਉਹਦਾ ਬੱਚਾ ਹੈ।
ਇਹਦੀ ਮਾਂ ਦਾ ਫਿਰ ਕੱਦ ਕਾਠ?
ਇਹਦੀ ਮਾਂ ਦਾ ਘੱਟ ਸੀ। ਇਹ ਲਾਲ ਬੱਕਰੀ ਦਾ ਹੈਗਾ।
ਲਾਲ ਬੱਕਰੀ ਦਾ।
ਹਾਂ, ਉਹ ਆਪਦੇ ਪਿਓ ਤੇ ਲੈ ਜਾਂਦਾ, ਇਹੀ ਹੈ ਜਮਾ ਸੇਮ ਸੇਮ ਸੇਮ।
ਇਹਦਾ ਪਿਓ ਦਾ ਰੰਗ ਸੇਮ ਆ। ਠੀਕ ਆ।
ਓਏ ਨਾ, ਇਹੀ ਹੈ ਜਮਾ ਸੇਮ ਬਾਈ, ਸਾਰਾ ਕੁਛ ਇਹੀ ਹੈ ਬਾਈ।
ਕੰਨ ਕੁੰਨ ਜਿਵੇਂ ਇਹਦੇ ਨੇਗੇ, ਜਮਾ ਸੇਮ ਹੀ ਹੈਗਾ। ਅੱਛਾ, ਵੱਡੇ ਛੋਟੇ ਮਾਂ ਕਈ ਵਾਰ ਹੁੰਦੇ ਨੇ ਨਾ।
ਹਾਂ
ਆ ਦੇਖੋ ਬਈ, ਇਹਦਾ ਬੱਕਰਾ ਪੂਰਾ ਯਾਰ ਸੋਹਣਾ ਗਾ, ਖੜਨੀ ਬੜੀ ਤਕੜੀ ਹੈਗੀ ਬੱਕਰੇ ਦੀ, ਕੋਈ ਆਹ ਗੱਲ ਤਾਂ ਹੈ ਨਹੀਂ ਬੱਕਰਾ ਮਾੜਾ ਗਾ। ਕੰਨ ਕੁੰਨ ਬਹੁਤ ਸੋਹਣਾ ਲੱਗਿਆ, ਮੂੰਹ ਮੱਥਾ ਬਹੁਤ ਸੋਹਣਾ ਗਾ, ਸਿੰਗ ਦੇਖੋ, ਸਿੰਗਾਂ ਦੀ ਚੜਾਈ ਵੀ ਬਹੁਤ ਸੋਹਣੀ ਹੈਗੀ ਯਾਰ। ਠੀਕ ਹੈ। ਮੁੱਲ ਕਿਆ ਕਰੇਗਾ?
ਮੁੱਲ ਦਾ 50,000 ਕਰਾਂਗੇ।
50,000।
ਹਾਂਜੀ, ਲੱਗਿਆ ਜੀ 35-36 ਹਜ਼ਾਰ ਰੁਪਏ ਲੱਗਿਆ।
ਲੱਗਿਆ ਵੀ ਕੁਛ? 35-36 ਹਜ਼ਾਰ ਲੱਗੀ ਜਾਂਦਾ ਯਾਨੀ ਕਿ।
ਹਾਂਜੀ,
ਓਕੇ ਜੀ। ਵਜਨ ਦਾ ਕੀ ਐਸਟੀਮੇਟ ਰਹੂਗਾ?
ਹੋਊਗਾ 75 ਤੇ 80 ਦੇ ਸੰਨ 'ਚ ਜੀ।
ਬੱਕਰੀਆਂ ਕਦੋਂ ਕਦੋਂ ਰੱਖੀਆਂ ਨੇ ਬਾਈ?
ਮੈਨੂੰ 2 ਸਾਲ ਹੋ ਗਏ ਬਾਈ।
ਖੇਤੀ ਕਰਦੇ ਹੋਗੇ?
ਹਾਂ, ਖੇਤੀ ਅਸੀਂ ਕਰਦੇ ਹਾਂ 80-90 ਕਿੱਲਿਆਂ ਦੀ ਠੇਕੇ ਤੇ ਲੈ ਕੇ।
ਕਿੰਨੀ ਕੁ ਠੇਕੇ ਤੇ ਖੇਤੀ ਕਰਦੇ ਹੋਗੇ?
ਹਾਂਜੀ, ਆਪਦੀ ਹੈ ਨਹੀਂ ਸਾਡੇ ਕੋਲ, ਸਾਰੀ ਠੇਕੇ ਤੇ ਲੈਂਦੇ।
ਸਾਰੀ ਠੇਕੇ ਤੇ।
ਹਾਂਜੀ, ਬਸ ਚੱਲੀ ਜਾਂਦਾ ਵਧੀਆ ਬਾਈ ਜੀ, ਆਪਦੀ ਕਬੀਲਦਾਰੀ ਸੈਟਿੰਗ ਚ ਹੈ ਜੀ।
ਲੋਟ ਆ ਜਾਂਦਾ ਗਾ? ਵਿਹਲੇ ਰਹਿਣ ਨਾਲੋਂ ਚੰਗਾ ਚਾਹੇ। ਸਹੀ ਗੱਲ ਆ, ਐਂ ਤਾਂ ਫਿਰ ਮਨ ਭਰਦੇ ਨੇ ਬੰਦੇ ਨੂੰ, ਇਹ ਮਿਹਨਤ ਤਾਂ ਕਰਨੀ ਪੈਂਦੀ ਚਾਹੇ ਕਿਸੇ ਬੰਨੇ ਕਰ।
ਹਾਂ ਹਾਂ, ਨਾਲ ਆਪਾਂ ਸਾਈਡ ਬਿਜ਼ਨਸ ਇਹ ਰੱਖ ਰੱਖਿਆ ਨਾਲ।
ਠੇਕੇ ਦੇ ਵਿੱਚ ਬਾਣ ਲੈ ਕੇ ਇਹ ਵਿੱਚ ਤੋਰੀ ਫਿਰਦੇ ਹੋ।
ਹਾਂਜੀ, ਨਹੀਂ ਨਹੀਂ, ਇਹ ਘਰੇ ਹੀ ਹੈ।
ਕਿੰਨੇ ਕੁ ਨਗ ਬਣਾਏ ਨੇ?
ਇਹ ਮੰਨ ਲਾ 2 ਤੋਂ ਆਪਾਂ 20 ਬਾਈ ਕਰ ਲਈ।
2 ਤੋਂ 20 ਕੀ ਕਿੰਨੇ ਨਗ ਖਰੀਦੇ ਸੀ? 2।
ਜਿੱਦੇ ਭਗਵੰਤ ਮਾਨ ਮੁੱਖ ਮੰਤਰੀ ਬਣੇ, ਉਸ ਦਿਨ ਤੋਂ ਲੈ ਕੇ ਗਏ ਦੋ ਬੱਕਰੀਆਂ 10 ਤਰੀਕ ਨੂੰ।
ਅੱਛਾ, ਸਰਕਾਰ ਤਾਂ ਫਿਰ ਕਾਮਯਾਬ ਹੋਈ ਨਹੀਂ ਕਿ ਤੁਸੀਂ ਕਾਮਯਾਬ ਹੋ ਗਏ।
ਹਾਂ ਹਾਂ, ਉਦੋਂ ਦੀ।
ਆਹ ਗੱਲ ਹੈਗੀ ਆ।
ਹਾਂ,
ਸਰਕਾਰ ਕਹਿੰਦੀ ਆਜ਼ਾਦੀ ਦਾ ਦਿਹਾੜਾ ਆ ਗਿਆ ਵੀ ਚਿੱਟਾ ਬੰਦ ਕਰ ਦਾਂਗੇ, ਚਿੱਟਾ ਉਵੇਂ ਹੀ ਚੱਲਦਾਗਾ।
ਮੈਂ ਖੜ ਜਾ।
ਚਲੋ ਬਾਈ ਕਾਮਯਾਬ ਹੋ ਗਿਆ, ਆਪਾਂ ਨੂੰ ਤਾਂ ਇੰਨੀ ਖੁਸ਼ੀ ਹੈਗੀ, ਠੀਕ ਆ।
ਹਾਂ, ਠੀਕ ਹੈ ਬਾਈ।
ਤੇ ਇਹ ਬੱਕਰਾ ਬਹੁਤ ਸੋਹਣਾ ਗਾ, ਬੱਕਰੇ ਦੇ ਟੈਸਟੀਕਲਾਂ ਦੀ ਕੋਈ ਘਾਟ ਨਹੀਂ ਆ। ਦਿਖਾਇਓ ਬਾਈ, ਆ ਲੈ ਰਿਜ਼ਲਟ ਇਹਦਾ ਲਿਆ ਜਾਂ ਨਹੀਂ?
ਬਹੁਤ। ਹਾਂਜੀ ਹਾਂਜੀ, ਆਹ ਰਿਜ਼ਲਟ ਹੀ ਸਾਰੇ।
ਰਿਜ਼ਲਟ ਲੈ ਵੀ ਲਿਆ ਚਾਰ ਦੰਦਾਂ ਚ?
ਹਾਂਜੀ ਹਾਂਜੀ ਹਾਂਜੀ, ਬਹੁਤ ਸਿਰਾ ਬੱਚੇ ਆ ਮੇਰੇ ਕੋਲੇ ਘਰੇ।
ਅੱਛਾ, ਨਹੀਂ ਤਾਂ ਅਗਲਾ ਕਹਿੰਦਾ ਵੀ 4 ਜਾਂ 6 ਦੰਦ ਦਾ ਕਰਕੇ ਛੱਡ ਦਿੰਦੇ
ਪੱਠਾਂ ਦਾ ਮੰਨ ਕੇ ਚੱਲੋ ਐਡੀਆਂ ਐਡੀਆਂ ਪੱਠਾਂ ਨਾ ਹੁਣ।
ਇਹਦੀਆਂ।
ਹਾਂ, 3-3 ਮਹੀਨਿਆਂ ਦੀਆਂ ਐਡੀਆਂ ਐਡੀਆਂ ਪੱਠਾਂ, ਬਹੁਤ ਸੋਹਣੀਆਂ, ਬਹੁਤ ਸੋਹਣੇ ਬੱਚੇ ਆਏ ਆ।
ਅੱਛਾ, ਓਕੇ ਜੀ। ਕਿੰਨਾ ਕੁ ਰਿਜ਼ਲਟ ਲਿਆਗਾ? 10 20 ਬੱਚੇ ਕਰਨ,
ਇਹਦੇ ਹੋਣਗੇ ਮੇਰੇ ਖਿਆਲ 11-12 ਬੱਚੇ ਹੋਣਗੇ, ਤਿੰਨ ਤਿੰਨ ਬੱਚੇ ਵੀ ਦਿੱਤੇ ਨੇ ਵਿੱਚ ਬੱਕਰੇ।
11 12 ਬੱਚੇ। ਠੀਕ ਹੈ। ਹੁਣ ਵੇਚਣ ਦਾ ਕਾਰਨ ਕਿਆ ਹੈਗਾ ਫਿਰ ਇਹਨੂੰ?
ਹੁਣ ਇਨਬਰੀਡਿੰਗ ਹੁੰਦੀ ਹੈ ਬਾਈ ਜੀ, ਇਹ ਜਿਹੜੀਆਂ ਆਪਦੀਆਂ ਪੱਠਾਂ ਤੇ ਚੜ੍ਹ ਉਹ ਹੋ ਜੂਗਾ, ਕ੍ਰਾਸ ਕਰ ਗਿਆ ਤਾਂ ਫਿਰ ਛੱਡ ਨਹੀਂ ਸਕਦੇ ਫਿਰ ਇਹ।
ਛੱਡ ਨਹੀਂ ਸਕਦੇ ਨਾ। ਲੈ ਵੀ ਇਨਬਰੀਡਿੰਗ ਕਰ ਨਹੀਂ ਸਕਦੇ ਕਹਿੰਦੇ ਆਪਾਂ।
ਹਾਂ, ਆਪਾਂ ਬਰੀਡ ਹੀ ਕਰਨੀ ਆ, ਆਪਾਂ ਹੁਣ ਦੂਜਿਆਂ ਚੋਂ ਬੱਚਾ ਪਾਲਾਂਗੇ।
ਅੱਛਾ,
ਇਹ ਬੱਚਾ ਕੱਢ ਕੇ ਆਪਾਂ ਦੂਜੇ ਬੱਚਿਆਂ ਚੋਂ ਬੱਚਾ ਰੱਖਾਂਗੇ।
ਦੂਜੇ ਬੱਚਿਆਂ ਚੋਂ ਬੱਚਾ ਰੱਖਣਾਗਾ ਤਾਂ ਵੇਚਣਾਗਾ।
ਹਾਂਜੀ ਹਾਂਜੀ,
ਇਹਦੇ ਪਿਓ ਦੀ 47 ਇੰਚ, ਇਹਦੀ ਮਾਂ ਦੀ ਘੱਟ ਗਏ ਨੂੰ ਐ 35 36 ਤਾਂ ਹੋਊਗੀ ਉਹ ਆਰਾਮ ਨਾਲ।
ਹਾਂ ਉਹ ਲਾ, ਹਾਂ ਹਾਂ, ਆਰਾਮ ਨਾਲ ਜੀ।
ਬੱਕਰਾ ਬਹੁਤ ਸੋਹਣਾ ਗਾ, ਬਣਦਾ ਤਣਦਾ, ਮੂੰਹ ਦਾ ਉਤਾਰ ਦੇਖ ਲਓ। ਪਿੰਡ ਫੁੱਲੋ ਖਾਰੀ।
ਇਹ ਤਿੰਨ ਬੱਚੇ ਸੀਗੇ, ਤਿੰਨ ਹੀ ਦਿੰਦੀ ਇਹਦੀ ਮਾਂ।
ਤਿੰਨ ਦਿੰਦੀ ਆ, ਠੀਕ ਹੈ।
ਹਾਂਜੀ, ਦੋ ਮੈਂ ਪਿਛਲੇ ਗੇੜੇ ਵੇਚ ਗਿਆ।
ਨਹੀਂ ਫਿਰ ਉਹਨਾਂ ਚੋਂ ਵੇਚੇ ਨੇ ਜਾਨਵਰ ਜਿਹੜੇ ਰੱਖੇ ਹੋਏ ਸੀਗੇ?
ਹਾਂਜੀ, ਇਹਦੇ ਨਾਲ ਦੇ ਦੋ ਬੱਚੇ ਵੇਚੇ ਨਾ ਪਿਛਲੇ ਗੇੜੇ, ਮੈਂ ਉਹ ਵੇਚ ਕੇ ਗਿਆ ਸੀਗਾ 36,000 ਦੇ ਜੋੜੀ, 5-5 ਮਹੀਨਿਆਂ ਦੇ।
ਕਿੰਨੇ ਕਿੰਨੇ ਰੁਪਈਆਂ ਦੇ? ਕਿੱਡੇ ਕੁ ਕਿੱਡੇ ਕੁ? 5-5 ਮਹੀਨੇ ਦੇ।
ਹਾਂਜੀ ਹਾਂਜੀ, ਬਹੁਤ ਵਧੀਆ ਬੱਚੇ ਸੀ।
ਵਧੀਆ ਰੇਟ ਮਟਾ ਗਏ ਵੀ ਸੋਹਣੀ ਚੀਜ਼ ਤਾਂ ਵਟਾਈ ਜਾਂਦੀ ਆ।
ਹਾਂਜੀ, ਪੂਰੇ ਵਧੀਆ ਆ।
ਜਿਹੜੇ ਨਗ ਪਹਿਲੇ ਲਏ ਸੀਗੇ ਉਹ ਕਿੰਨੇ ਪੈਸਿਆਂ ਦੇ ਲਏ ਸੀਗੇ?
ਹੁਣ ਵੀ ਵੇਚਿਆਗਾ। ਜਿਹੜੇ ਪਹਿਲੇ ਲਏ ਸੀ ਆਪਾਂ, ਇੱਕ 22,000 ਦੀ ਬੱਕਰੀ ਲਈ ਸੀ, ਇੱਕ 12,000 ਦੀ ਲਈ ਸੀ।
22 ਤੇ 12।
ਹਾਂਜੀ, ਬਸ 34,000 ਸੀ।
ਠੀਕ ਹੈ ਜੀ। 34,000 ਦੇ ਹੋ ਗਏ। ਅੱਛਾ,
ਉਸ ਤੋਂ ਬਾਅਦ ਬਸ ਅੱਜ ਤੱਕ ਚੱਲਦੇ ਆਉਂਦੇ।
ਓਕੇ, ਚੰਗੀ ਹੈ।
ਉਹਦੇ ਚੋਂ ਪੱਠਾਂ ਵੇਚ ਗਏ ਸੀਗੇ ਇੱਕ ਦੋ ਅਸੀਂ।
2 ਸਾਲਾਂ 'ਚ ਬਾਅਦ ਵੀ ਵਾਧਾ ਹੋ ਗਿਆ।
ਹਾਂ, ਬਹੁਤ ਵਧੀਆ ਵਾਧਾ।
ਨਹੀਂ ਫਿਰ ਉਹ ਸਾਈਡ ਤੋਂ ਹੋਰ ਵੀ ਖਰੀਦੇ ਹੋਣਗੇ ਤਾਂ ਦੋ ਤੇ ਹੀ ਬਣਾਏ ਨੇ ਸਾਰੇ?
ਨਾ ਨਾ ਨਾ, ਹੋਰ ਨਹੀਂ ਖਰੀਦੇ, ਇਹਨਾਂ ਤੇ ਦੋ ਤੋਂ ਹੀ ਚੱਲੀ ਜਾਂਦਾ ਬਸ।
ਦੋ ਤੋਂ ਚੱਲੀ ਜਾਂਦਾ ਗਾ।
ਹਾਂ, ਦੋ ਤੋਂ ਉਹਨੇ ਪੱਠਾਂ ਦਿੱਤੀਆਂ ਤਿੰਨ, ਉਹਨੇ ਗਾਹਾਂ ਸੂਪੀਆਂ।
ਹਾਂ, ਨਹੀਂ ਰਾਏ ਕਿਹਨੇ ਦਿੱਤੀ ਸੀ ਬੱਕਰੇ ਰੱਖ ਲਓ?
ਇਹ ਮੈਂ ਇੱਥੇ ਤੁਹਾਡੇ ਵਾਲਾ ਚੈਨਲ ਹੀ ਦੇਖਿਆ ਸੀਗਾ ਇੱਕ ਦੋ ਵਾਰੀ, ਉਸ ਤੋਂ ਬਾਅਦ ਬਸ ਫਿਰ ਮੈਂ ਟ੍ਰੇਨਿੰਗ ਕਰਿਆ ਤਾਰੂਆਣੇ ਵਾਲਿਆਂ ਕੋਲੇ, ਸੰਦੀਪ ਹੋਰਾਂ ਕੋਲੇ।
ਅੱਛਾ, ਓਕੇ, ਠੀਕ ਹੈ ਜੀ।
ਉੱਥੋਂ ਟ੍ਰੇਨਿੰਗ ਕਰਕੇ ਆ ਕੇ ਬਸ ਦੋ ਬੱਕਰੀਆਂ ਲੈ ਕੇ ਫੇਰ ਚਲਾਤਾ ਜੀ।
ਉਦੋਂ ਬਾਅਦ ਤਾਂ ਚੱਕਦੇ ਕੰਮ ਹੈ। ਠੀਕ ਹੈ, ਚੰਗੀ ਗੱਲ ਆ ਬਾਈ।
ਹੁਣ ਵਧੀਆ ਬਿਜ਼ਨਸ ਹੈਗਾ ਜੀ, ਕਰਾਂਗੇ ਇਹਨੂੰ, ਵਧਾਵਾਂਗੇ ਪੂਰਾ ਹੁਣ।
ਸਹੀ ਗੱਲ। ਲੈ ਫਿਰ ਇਹ ਅੱਗੇ ਇਹਦੇ ਬੱਚੇ ਰੱਖੇ ਨਹੀਂਗੇ?
ਹੁਣ ਇਹਨੂੰ ਪੂਰੀ ਫਾਰਮ ਤੇ। ਹਾਂ, ਰੱਖ ਰੱਖੇ।
ਰੱਖ।
ਹਾਂਜੀ, ਠੀਕ ਹੈ, ਧੰਨਵਾਦ, ਓਕੇ ਜੀ।
ਚੰਗਾ ਬਾਈ, ਬੰਨ ਦੇ ਲੈ। ਧੰਨਵਾਦ ਬਾਈ, ਬੋਕ ਬਹੁਤ ਸੋਹਣਾ ਗਾ, ਚੰਗੀ ਕੀਮਤ ਵੀ ਲੱਗੀ ਜਾਂਦੀ ਹੈ।
ਓਏ।
ਓਕੇ ਬਾਈ, ਆਇਆ ਬਾਈ ਘੇਰਾ। ਹੁਣ ਦਿਖਾ ਦੇਣਾ ਕਿ ਤੁਹਾਨੂੰ ਕਾਲੇ ਰੰਗ ਦਾ ਬੋਕ, ਬੋਕ ਬੱਕਰਾ, ਬਰੀਡਰ, ਕਈ ਸਾਰੀਆਂ ਚੀਜ਼ਾਂ ਕਹਿ ਦਿੰਦੇ ਹੁੰਦੇ ਆਪਾਂ ਨੇ ਨਾ। ਆਜੋ, ਲੈ ਵੀ ਬਰੀਡਰ ਆ ਗਿਆ। ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਵਧੀਆ।
ਇਹ ਆਪਣਾ ਗਾ?
ਹਾਂ ਜੀ, ਆਪਣਾ।
ਇਹ ਹੁਣ ਵਿਕ ਵੀ ਗਿਆ?
ਹਾਂ, ਵਿਕ ਗਿਆ ਜੀ।
ਓਕੇ ਜੀ, ਓਕੇ। ਕੀ ਰਿਪੋਰਟ ਆ ਗਈ ਇਹਦੀ?
ਰਿਪੋਰਟ ਤਾਂ ਓਕੇ ਹੀ ਆ ਜੀ, ਵਧੀਆ ਬੱਕਰਾ।
ਨਹੀਂ, ਰਿਪੋਰਟ ਤਾਂ ਹੁੰਦੀ ਹੈ ਦੰਦਾਂ ਦਾ, ਜੜਾਂ ਦੀ।
ਦੰਦਾਂ ਦੀ ਮੇਰੇ ਹਿਸਾਬ ਨਾਲ 6 ਆਪਣੇ 4 ਦੰਦ ਆ, 6 ਦੰਦ ਹੋਊ। 6 ਦੰਦ, 6 ਦੰਦ।
6 ਦੰਦ ਹੋ ਗਿਆ। ਕੱਦ
ਕੱਦ ਆਪਾਂ ਮਿਲਿਆ ਨਹੀਂ ਜੀ ਕਦੇ।
ਕਾਰੀਗਰ ਐਡੇ ਵੱਡੇ ਚਾਚਾ ਮਿਣਿਆ ਕਾਹਤੋਂ ਨਹੀਂ ਕੱਦ ਤੈਂ?
ਕਿ ਆਪਾਂ ਮਿਣੇ ਨਹੀਂ ਕਿਤੇ ਯਾਰ, ਫਿਰ ਘਟਣ ਲੱਗ ਜਾਂਦੇ, ਮਿਲਣ ਲੱਗ ਜਾ।
ਅੱਛਾ, ਗੱਲ ਆ ਵੀ ਠੀਕ ਹੈ, ਇਹਦਾ ਬਿਨਾਂ ਮਿਣੀ ਚੱਲਦਾ ਕੰਮ ਤਾਂ ਓਕੇ ਰਹਿੰਦਾ ਹੈਗਾ।
ਹਾਂ ਹਾਂ, ਆਟੇ ਛਟੇ ਨਾਲ ਚੱਲਦਾ ਆਪਣਾ ਤਾਂ।
ਸਹੀ ਗੱਲ ਆ, ਆਟੇ ਹਟੇ ਨਾਲ ਜਿਵੇਂ ਜ਼ਿਮੀਂਦਾਰ ਸਪਰੇਅ ਕਰਦਾ ਹੁੰਦਾ ਜਾਂ ਦੁੱਧ ਪਾਉਂਦਾ ਨਾ, ਉਵੇਂ ਹੀ ਚੱਲਦਾ ਹੈਗਾ ਨਾ।
ਹਾਂ ਹਾਂ ਹੂੰ ਹੂੰ।
ਓਕੇ ਦੀ ਰਿਪੋਰਟ ਹੈਗੀ। ਕਿੰਨੇ ਪੈਸਿਆਂ ਦਾ ਵੇਚਤਾ?
ਸੱਚੀ ਗੱਲ ਜੀ, 27.5 ਦਾ ਵਿੱਚ ਜੀ।
ਹਾਂ, ਕਿਹੜੇ ਮੁੰਡੇ ਨੂੰ?
ਇਹ ਮਨ ਤਾਂ ਲਿਆ ਇੱਧਰ ਫਜ਼ਲ ਕੇ ਬੰਦੇ ਲੈਣੇ ਲੈ ਲਿਆ ਫਜ਼ਲ ਸਾਢੇ ਤੋਰ ਲਾ ਤੋਰ।
ਅੱਛਾ, 27,500 ਦਾ। ਤੋਰੀ ਬਾਈ ਬੱਕਰਾ ਉਹ। ਲੈ ਵੀ 27,500 ਦਾ ਬੱਕਰਾ। ਟੈਸਟੀਕਲ ਬੜੇ ਜ਼ਿਆਦਾ ਲੰਬੇ ਨੇਗੇ ਨਾ, ਬਹੁਤ ਜ਼ਿਆਦਾ ਲੰਬੇ ਨੇਗੇ, ਥੱਲੇ ਤੱਕ ਲੱਗਦੇ ਨੇਗੇ।
ਹਾਂ, ਚੰਗੇ। ਹਾਂ ਹਾਂ,
ਇਹ ਇੰਨੇ ਵੱਡੇ ਕਾਹਤੋਂ ਨੇਗੇ?
ਬੱਕਰੇ ਚੱਡੇ ਬਹੁਤ ਘਣੇ, ਥਣ ਬਹੁਤ ਲੰਮੀ ਚੰਗੀ ਬੱਕਰੀ ਦਾ ਥਣ।
ਇਹ ਹੁੰਦਾ ਇਹਦਾ ਕੋਈ ਫਰਕ ਜਿਹੜੇ ਚੀਜ਼ ਲੰਮਾ ਹੁੰਦਾ?
ਹਾਂ ਜੀ, ਹੁੰਦਾ। ਹਾਂ, ਫਰਕ ਕਿਵੇਂ ਬਾਈ?
ਹਾਂ, ਮੈਨੂੰ ਤਾਂ ਐਸੀ ਮੰਗਤੇ ਹੋ।
ਜੇ ਥੱਲੇ ਵੱਧਦਾ ਤਾਂ ਬੱਕਰੀ ਮੇਮਣੇ ਬੱਚੇ ਪੱਠਾਂ ਫੇਰ ਹੀ ਕੱਢਣੀ।
ਠੀਕ ਹੈ, ਪਿੰਡਾ ਬੜਾ ਪਤਲਾ ਬੱਕਰੇ ਦਾ।
ਪਿੰਡਾ ਜੀ ਸਾਫ ਬਹੁਤ ਪਿੰਡਾ। ਹਾਂ, ਪਿੰਡੇ ਦਾ ਬਹੁਤ ਬਹੁਤ ਸਾਫ ਆ ਪਿੰਡਾ।
ਠੀਕ, ਗਾਹਾਂ ਇਹ ਕਿਵੇਂ ਵਧੀਆ ਬੱਕਰੇ ਦਾ ਕਿਵੇਂ?
ਹਾਂ, ਬਹੁਤ ਚੰਗੀ ਬੱਕਰੀ ਆ, ਸਹੀ ਹੈ, ਬਹੁਤ ਚੰਗੀ ਬੱਕਰੀ ਆ।
ਹੂੰ, ਠੀਕ ਹੈ, ਮੁੱਲ ਤਾਂ ਵਾਹਵਾ ਹੀ ਕਰਿਆ ਹੋਊਗਾ।
ਹੂੰ। ਮੁੱਲ ਤਾਂ ਕਰੇ ਸੀ 45,000।
ਅੱਛਾ
ਉਹ ਰਾਜੂ ਦੱਬ ਕੇ ਮੁੱਲ ਆ ਗਿਆ ਕਰਕੇ ਮਹੰਤਾਂ ਨੂੰ ਦੇਣਾ ਯਾਰ ਤੁਹਾਡਾ, ਮਹੰਤਾਂ ਨੂੰ ਦੇਣਾ ਦਾਨ ਆ ਤੁਹਾਡਾ, ਦੇਣਾ ਪਿਆ।
ਅੱਛਾ, ਫਿਰ ਦੇਣਾ ਪੈ ਗਿਆ।
ਕਹਿੰਦਾ ਦਾਨ ਆ ਯਾਰ ਕੋਈ। ਮੈਂ ਕਿਹਾ ਚੱਲ ਕੋਈ, ਕਹਿੰਦਾ ਜੋ ਆਪਾਂ ਤੇ ਵਧਾਈ ਸੀ, ਕਹਿੰਦਾ ਉਹੀ ਲੈ ਜਾਂਦੇ ਇਹ।
ਅੱਛਾ,
ਮੈਂ ਕਿਹਾ ਚੱਲ ਕੋਈ ਨਾ, ਫਿਰ ਅਸੀਂ ਸਮਝ ਲਾਂਗੇ ਯਾਰ।
ਵਧਾਈ 'ਚ ਤਾਂ ਪੈਸੇ ਆਉਂਦੇ ਹੁੰਦੇ ਨੇ, ਬੋਕ ਤਾਂ ਨਹੀਂ ਜਾਂਦਾ।
ਹਾਂ, ਨਹੀਂ ਭਾਈ, ਬੱਕਰੇ ਵੀ ਲੈ ਜਾਂਦੇ ਆ, ਬੱਕਰੇ
ਅੱਛਾ
ਪਸ਼ੂ ਵੀ ਲੈ ਜਾਂਦੇ ਆ।
ਹੋਰ ਝੋਟੀਆਂ ਵੀ ਲੈ
ਅੱਛਾ,
ਹਾਂ, ਪਸ਼ੂ ਵੀ ਲੈ ਜਾਂਦੇ।
ਜਾਂਦੇ ਆ ਇਹ, ਸਹੀ ਗੱਲ ਆ।
ਹਾਂ, ਅੱਛਾ, ਉਹ ਤਾਂ ਫਿਰ ਮੁੰਡਾ ਹੋਏ ਤੋਂ ਲੈ ਜਾਂਦੇ ਨੇ, ਐ ਥੋੜੀ ਜਾਂਦੇ ਨੇ।
ਹਾਂ, ਮੁੰਡਾ ਹੋਏ ਤੋਂ ਲੈ ਜਾਂਦੇ ਆ। ਹਾਂ ਹਾਂ ਹਾਂ, ਮੁੰਡਾ ਹੋਏ ਤੋਂ ਜਾਂਦੇ ਆ।
ਆਹ ਲੈ ਫਿਰ ਤੂੰ ਤਾਂ ਹੁਣ ਪੋਤਿਆਂ ਵਾਲਾਂਗਾ।
ਹਾਂ, ਨਹੀਂ ਉਹ ਗੱਲ ਕਰਦੇ ਆ ਵੀ ਮੁੰਡਾ ਹੋਏ ਤੋਂ।
ਲੈ ਹੋਰ ਦੂਸਰਾ ਨਹੀਂ, ਇਹ ਤਾਂ ਲੈ ਵੀ ਹੁਣ ਨਿਬੜੀ ਨਿਬੜਾਈ ਗੱਲ।
ਹੁਣ ਆਪਾਂ ਬੱਕਰੀ ਦਿਖਾ ਦਿੰਦੇ ਆ ਜੀ।
ਲੈ ਬੱਕਰੀ ਦਿਖਾ ਦੇ ਬਾਈ,
ਹਾਂ ਜੀ, ਬੱਕਰੀ ਆਹ ਨਾਲੇ ਪੱਠ ਖਾ ਬੱਕਰੀ ਦੀ।
ਕਿੰਨੇ ਪੈਸਿਆਂ ਵਾਲੀ ਬੱਕਰੀ ਹੈਗੀ? ਬੱਕਰੀਆਂ ਕਿਆ ਵੇਚਤੀਆਂ ਅੱਜ?
ਅੱਜ ਤਾਂ ਜੀ ਹਜੇ ਤੱਕ ਵੇਚ ਨਹੀਂ ਲਈਆਂ, ਪੱਠਾਂ ਲੈ ਲਈਆਂ ਅੱਜ।
ਲੈ ਵੀ ਲਈਆਂ।
ਲੈ ਲਓ, ਆਹ ਦੇਖ ਬੱਕਰੀ 40 ਇੰਚ ਹੋਊ ਪੱਠਾ ਜੀ, ਪਲੂਣ ਪਾਠਾ ਜੀ।
ਆਹ ਦੇਖੋ ਬਾਈ ਬੱਕਰੀ
ਆਹ ਪਾਠਾ ਜੀ ਮਗਰ ਦੇਖ ਇੱਧਰ ਤੋਤੇ ਵਰਗੀ, 40 ਇੰਚ ਹੋਊ ਪੱਠਾ।
ਕੈ ਇੰਚ ਦੀ ਕਹਿੰਦੇ ਹੋ?
ਹਾਂ, ਵੱਡੀ ਪਤਾ।
ਹੋਊਗੀ ਥੋੜੀ ਜਿਹੀ ਘੱਟ ਕਰ ਲਈਏ ਜੇ ਮੈਂ ਕਹਿੰਦਾ।
ਹਾਂ, ਦੇਖ ਨਹੀਂ ਹੁਣ ਤੂੰ ਮਿਲਣਾ ਫੀਤਾ ਨਾ ਲਾ ਲਈਏ, ਫੀਤਾ ਲਾ ਕੇ ਦੇਖ ਲਓ।
ਚਲੋ ਚਲ ਬਾਈ ਆਪਾਂ ਨੇ ਹਾਂ ਮਿਣੀ ਹੈਗੀ, ਉਹਦਾ ਕੱਦ ਕਾਠ ਪੂਰਾ ਗਾ।
ਕਟੇ ਖਟੇ ਨਾ ਕਹਿੰਦੇ ਆਪਾਂ ਮਿਣੀ ਨਹੀਂ ਪਰ। ਆਹ ਬੱਕਰੀ ਵੇਖ ਲੈ, ਬੱਕਰੀ ਪਲੂਣ ਪੱਠ ਹੈਗੀ, ਲੱਸੀ ਵਾਲੀ।
ਮੈਂ ਕਹਿੰਦਾ ਥੋੜੀ ਲਿੱਸੀ ਹੈ ਜੇ ਭਰ ਗਈ ਵੀ ਕੱਦ ਦਾ ਖਾਦਾ 1 ਇੰਚ ਹੋਰ ਕੱਦ ਵਾਜੂਗਾ।
ਇੱਥੇ ਖਾਧਾ ਨਹੀਂ ਤੜਕਦਾ, ਦੂਜੀਆਂ ਬੱਕਰੀਆਂ ਮਾਰਦੀਆਂ। ਹਾਂ, ਮਾਰਦੀਆਂ।
ਆ ਪੱਠ ਨਾਲ ਹੈਗੀ, ਕੀ ਮੁੱਲ ਕਰਿਆਗਾ?
ਹਾਂ, ਆਹ ਪੱਠ ਨਾਲ 55,000 ਰੁਪਈਆ ਜੀ।
55,000। ਪੱਠ ਕਿਆ ਮਹੀਨੇ ਦੀ ਹੋਊਗੀ
ਹਾਂ, ਪੱਠ ਹੋਊਗੀ 3 ਕੁ ਮਹੀਨਿਆਂ ਦੀ ਸਾਡੀ।
ਬਾਈ? ਉਧਰ ਤੋੜ ਕੇ ਲੈ ਇਹਨੂੰ ਯਾਰ, ਅਗਲਾ ਇੰਨੇ ਪੈਸੇ ਮੰਗਦੇ ਹੋ, ਅਗਲਾ ਕਹਿੰਦਾ ਤੋਰੀ ਨਹੀਂ ਕਰੀ ਨਹੀਂ ਹੈਗੀ।
ਤੋੜ ਜੀ, ਤੋੜ ਜੀ, ਹੈਗੀ ਆ, ਹੈਗੀ। ਹਾਂ, ਤੋਰ ਲਾ, ਤੋਰ ਲਾ, ਤੋਰ ਲਾ। ਉਹਦੇ ਬੱਕਰੀ ਪੱਠ ਵੇਖ ਮੂਹਰਲੀ, ਉਹ ਵੀ ਪਹਿਲੇ ਸੂਏ ਪੱਠ ਜੀ, ਦੁੱਧ ਚੁੰਗਦੀ।
ਪੱਠ ਬਹੁਤ ਸੋਹਣੀ ਆ, ਪੱਠ ਮਾਂ ਤੋਂ ਵੀ ਜ਼ਿਆਦਾ ਸੋਹਣੀ ਆ ਯਾਰ।
ਹਾਂ ਹਾਂ, ਤੇ ਬੱਕਰੀ ਦਾ ਇੱਕ ਪੱਠ ਵੀ ਬਹੁਤ ਚੰਗੇ ਮਗਰ।
ਹਾਂ, ਲੱਗਿਆ ਮੁੱਲ ਕੁਛ?
35,000 ਲੱਗਿਆ।
35,000।
ਹਾਂ, ਇਹ ਤਾਂ 1000 ਹੋਰ ਵੀ ਲਾ ਗਏ। ਮੈਂ ਕਿਹਾ ਨਹੀਂ, ਮੈਂ ਕਿਹਾ 40 ਤੋਂ ਬਾਹਰ ਵੇਚਾਂਗੇ।
ਠੀਕ ਹੈ, ਯਾਨੀ ਤੁਹਾਨੂੰ ਐਂ ਲੱਗਦਾ ਵੀ ਪੈਸੇ ਦੇ ਕੇ ਜਾਊਗੀ।
ਨਹੀਂ, ਹਾਂ, ਦੇਊਗੀ ਪੱਠ ਜੇ, ਪਲੂਣੀ ਪੱਠ ਆ, ਪਹਿਲੇ ਸੂਏ ਆ।
ਪਹਿਲੇ ਸੂਏ ਹੋਈ ਆ? ਲੈ ਦੰਦਾਂ ਦੀ ਫਿਰ
ਹਾਂ, ਯਕੀਨ ਨਾ ਮੈਂ ਹੁਣ ਹੋਇਆ ਯਾਰ, ਆਹ ਦੰਦ ਵੀ ਦਿਖਾ ਦੇ, ਲੈ ਦੇ ਦੇ, ਉਧਰ ਕਰਕੇ ਦਿਖਾ। ਚੱਲ ਪੱਟੀ ਬਰਾਬਰ ਦੰਦ ਕਰੇ ਨਹੀਂ ਹਜੇ ਤਾਂ।
ਇੱਧਰ ਦਿਖਾ ਦੇ ਬਾਈ ਓਏ, ਦਿਖਾ ਸ਼ਿੰਗਾਰ। ਜੇ ਕਹਿ ਰਿਹਾ ਦੰਦ ਦਿਖਾਉ ਤਾਂ ਦੰਦ ਦਿਖਾਉਣੇ ਪੈਣਗੇ ਹੁਣ।
ਲੈ ਲੈ ਨਾ ਦਿਖਾ, ਦਿਖਾਓ, ਦਿਖਾਓ।
ਲੈ ਚੱਕੋ ਜੀ, ਬਰਾਬਰ ਨਹੀਂ ਕਰਿਆ ਜੀ, 6 ਦੰਦਾ ਸੀ, 6 ਦਾ।
ਚੱਕ ਬਈ, ਜਾਣੀ ਕਿ ਬੰਦੇ ਨੇ ਕੱਦ ਕਾਠ ਪੂਰਾ ਕਰਾਇਆ ਬੱਕਰੀ ਦਾ, ਭਾਵਾਂ ਦੀ ਕੋਈ ਗੱਲਬਾਤ ਲਿੱਸੀ ਜ਼ਰੂਰ ਆ ਬੱਕਰੀ।
ਹਾਂ ਲੈ, ਹਾਂ ਲੱਸੀ ਤਾਂ ਭੁੱਖੀ ਤੜਕੇ ਦੀ ਇੱਥੇ ਬੈਠੀ ਆ, ਫਿਰ ਮੰਡੀ ਤੇ ਇੱਧਰ ਬੈਠੀ।
ਫਿਰ ਭੁੱਖੀ ਕਾਹਤੋਂ ਮਾਰੀ ਹੈਗੀ ਬਈ?
ਉਹ ਦੂਜੀਆਂ ਮਾਰਦੀਆਂ, ਇਹ ਪਾਸੇ ਬੈਠੀ ਆ, ਇਹ ਕੱਲੀ ਰਹਿੰਦੀ ਹੈ, ਘਰੇ ਰਹਿੰਦੀ ਹੈ।
ਅੱਛਾ, ਇਹ ਇਕੱਲੀ ਰਹੀ ਉਹ ਵਿਚਾਰੀ। ਪੱਠ ਸੋਹਣੀ ਹੈਗੀ ਮੰਗਰ, ਓਕੇ ਦੀ ਰਿਪੋਰਟ ਹੈ।
ਹਾਂ
ਚੰਗਾ ਚਾਚਾ, ਠੀਕ ਆ।
ਚੰਗਾ ਜੀ, ਚੰਗਾ ਠੀਕ।
ਬੱਕਰੀ ਦਿਖਾਤੀ ਤੇ ਬੱਕਰਾ ਦਿਖਾ ਤਾ, ਇੰਨੇ ਚ ਨਾਲ ਸੰਤੁਸ਼ਟੀ ਹੋ ਗਈ ਬਈ, ਬਹੁਤ ਸੋਹਣੀ ਚੀਜ਼ ਦਿਖਾਤੀ।
ਹੋਰ ਵੀ ਖਾਣੇ ਪੱਠਾ ਬਹੁਤ ਚੰਗੀਆਂ ਬੈਠੇ ਜਾ ਕੇ ਉਧਰ ਇੱਧਰ ਜਾ ਕੇ ਪੱਠਾ ਬੈਠੇ ਉਹ ਬੋਲੇ ਕੰਨ ਵੇਖ ਪੱਠਾਂ ਦੇ।
ਧੰਨਵਾਦ। ਕਿ ਲੈ ਦਿਖਾ ਦੇ ਫਿਰ। ਲੈ ਮੁੱਲ ਵਾਲਾ ਕਰਦਾ ਹੋਵੇਂਗਾ ਤੂੰ, ਮੁੱਲ ਕਰਦਾ ਹੀ ਹੋਵੇਂਗਾ ਜਿਹੜਾ ਇੰਨਾ ਟਾਈਮ ਦੀ ਖੜਾ ਰੱਖੀਆਂ ਨੇਗੀਆਂ।
ਨਹੀਂ ਮੁੱਲ ਤਾਂ ਆਪਾਂ ਕਰਦੇ ਨਹੀਂ। ਲੈ ਝਾਕ ਲੈ ਦੇਖ ਇੱਧਰ ਝਾਕ ਪੱਠਾ ਵੇਖ, ਇੱਧਰ ਕਰੀ ਮੂੰਹ ਜਿਹਾ ਖਾਲ ਦੇ ਪੱਠਾਂ ਦਾ ਓਏ।
ਹੈਂ
ਲੈ ਕੰਨ ਵੇਖ
ਲੈ ਬਈ, ਕਿਆ ਕਿਆ ਪੈਸੇ ਮੰਗੇ ਨੇਗੇ ਸਾਰੀਆਂ ਦੇ?
ਪੱਠਾ ਕਹਿੰਦੀ ਮੜੀ ਮਤਲਬ ਦਿਖਾਇਆ ਉਹਨੂੰ ਕਿ ਪੱਠਾ ਵੇਖ ਦੇਖ।
ਤੂੰ ਪੈਸੇ ਤਾਂ ਦੱਸ ਦਿੰਦੀ ਦਿਆ ਯਾਰ।
ਹੈਂ 14-14 ਹਜ਼ਾਰ ਰੁਪਈਆ ਵਿੱਚ ਹੀ ਆ ਪੱਠ। ਹੁਣ ਤਾਂ ਨਹੀਂ ਜਦੇ ਮੰਗੇ
ਹੁਣ ਮਹੀਨਿਆਂ ਕਿੰਨੇ ਕਿੰਨੇ ਦੀਆਂ ਹੋਣਗੀਆਂ ਤੇਰੇ ਹਿਸਾਬ ਨਾਲ?
ਮਹੀਨਿਆਂ ਦਾ ਹੋਣਗੇ ਮੇਰੇ ਹਿਸਾਬ ਨਾਲ ਇਹ ਚਾਰ ਆ ਵੱਧ ਹੋਊਗੀ। ਹੈ ਖੀਰੀਆਂ ਹੀ ਆ ਯਾਰ, ਗੱਲ ਮੁੱਕਦੀ ਹੋਊ।
ਕੋਈ ਲੱਗੀ ਲੁੱਗੀ ਤਾਂ ਨਹੀਂ?
ਨਾ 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 ਊਂ ਹੀ ਲੱਗਦੇ, ਨਹੀਂ ਨਹੀਂ ਊਂ ਲੱਗਦੇ।
ਆਹ ਜਿਵੇਂ ਭਾਰੀ ਜੀ ਲੱਗੀ ਜਾਂਦੀ ਹੋਵੇ ਕਿਤੇ।
ਆਹ ਵੀ ਦੰਦ ਪੱਟ ਲਓ, ਖੀਰੀ ਪੱਠ ਆ ਗਈ, ਦੰਦ ਪੱਟ ਖੀਰੀ ਵੀ ਖੜੀ ਆ ਜੀ।
ਖੀਰੀਆਂ ਪੱਠਾਂ। ਅੱਛਾ, ਵਜਨ ਵੀ ਹੋਊਗਾ ਮੈਨੂੰ ਲੱਗਦਾ 25-30 ਕਿਲੋ ਵਜਨ ਦੀਆਂ ਹੋਣਗੀਆਂ।
ਹਾਂ ਉਧਰ ਕੰਨ ਵੇਖ, ਇੱਧਰ ਉਧਰ ਝਾਕ ਪੱਠਾਂ ਦੇ ਕੰਨ ਵੇਖ, ਇੱਧਰ ਆ ਲੈ ਕੰਨ ਦੇਖ, ਇੱਧਰ ਚੱਕੀ ਖਾਲ ਦਾ ਪੱਠ ਦੇ ਦੋ ਤਿੰਨ ਚਾਰ
14 ਕਿੰਨੇ ਨਗ ਆ ਗਏ?
ਚਾਰ ਹੀ ਆ ਪੱਠਾ ਤਾਂ ਪਤਾ।
ਚਾਰ ਪੱਠਾਂ 14-14 ਹਜ਼ਾਰ।
ਹਾਂ ਹਾਂ ਲੈ
ਗਾਹਕ ਤਾਂ ਬਹੁਤਾ, ਮੁੱਲ ਵੀ ਲੱਗਿਆ ਹੋਊਗਾ। ਇਹ ਖੜੀਆਂ ਕਿਵੇਂ ਨੇ?
ਲੱਗੇ ਇਹ ਲੋਲੇ ਜੀ ਬੈਠੇ, ਦਿਖਾਈਆਂ ਹੀ ਨਹੀਂ ਇਹ ਤਾਂ ਕਿਸੇ ਨੂੰ।
ਓਹੋ, ਆਪਣਾ ਡੁੱਬੜਿਆ।
ਸਹੀ ਗੱਲ ਆ, ਤੈਨੂੰ ਮੈਂ ਸੱਚੀ ਕਰਦਾ।
ਆ ਦੇਖੋ ਜੀ, ਪੰਜ ਫੇਰ ਬੱਚਿਆਂ ਦਾ ਬਹੁਤ ਸੋਹਣਾ ਗਾ। ਘਾਟ ਵਾਧ ਤਾਂ ਨਹੀਂ ਕਿਸੇ ਜਾਨਵਰ 'ਚ, ਥਣਾ ਪੱਖੋਂ ਜਾਂ ਕਿਸੇ ਪੱਖੋਂ ਕੋਈ ਘਾਟ ਤਾਂ ਨਹੀਂ?
ਹਾਂ ਨਾ ਨਾ ਜਾ ਤੇ ਤੇਰੇ ਸਾਹਮਣੇ ਖੜੇ। ਹਾਂ ਨਹੀਂ ਨਹੀਂ ਜਮਿਆ ਤਾਂ ਥਣ ਵੀ ਦਿਖਾ ਦਿਖਾ ਤੇ ਕੋਈ ਚੱਕਰ ਨਹੀਂ, ਦਿਖਾਈ ਚੱਲ।
ਮਾ ਦਿਖਾ ਦੇ ਬਈ, ਥਣ ਥਣ ਪੂਰੇ ਨੇਗੇ, ਕੋਈ ਐ ਨਹੀਂਗਾ ਵੀ ਵੱਧ ਥਣ ਲਈ ਫਿਰਦੀ ਹੈ ਕੋਈ ਪੱਠ, ਛਾਂਗ ਵੀ ਹੈ ਨਹੀਂਗਾ।
ਲੈ ਐ ਨਹੀਂ ਕਿ ਛਾਂਗ ਨਹੀਂ ਵੀ ਛਾਂਗ ਵੀ ਨਹੀਂ ਕਿਸੇ ਥੱਬੇ ਛਾਂਗ ਹੈ। ਲੈ
ਬਸ ਗੱਭਣਾ ਨਾ ਹੋਣ ਫੰਡਰਾਂ।
ਐ ਨਹੀਂ ਫੰਡਰਾ ਜੀ, ਫੰਡਰਾ ਫੰਡਰਾ। ਹਾਂ
ਕੀ ਲੱਗਦਾ ਕੱਦ ਕਾਠ ਕਰਨਗੀਆਂ ਫੁੱਲ?
ਪੂਰੇ ਕਰਨੀ ਆ। ਲੈ ਬਸ ਕਾਲ ਕੋਈ
ਲੈ ਚੱਕ ਚੱਕ ਕੇ ਦਿਖਾ ਦਿਆਂ ਤੁਹਾਨੂੰ, ਗੱਲਬਾਤ ਪੂਰੀ ਓਕੇ ਹੈਗੀ, ਪਰ ਖੜੀਆਂ ਨੇ ਹਲੇ ਪੱਠਾਂ, ਵਿਕ ਜ਼ਰੂਰ ਜਾਣਗੀਆਂ ਕਿਉਂਕਿ ਇਕੱਠੀਆਂ ਚਾਰ ਨੇਗੀਆਂ, ਚਾਰੇ ਸੋਹਣੀਆਂ ਨੇ, ਇੱਕੋ ਕੱਦ ਕਾਠ ਦੀਆਂ ਨੇਗੀਆਂ, ਇੱਕੋ ਗੱਲਬਾਤ ਹੈ, ਇੱਕੋ ਰੰਗ ਰੂਪ ਆ, ਵਿਕੀ ਜਾਣਗੀਆਂ।
ਹਾਂ ਇਹਨੇ ਤਾਂ ਹੈ ਸਹੀ ਹੈ। ਹਾਂ ਹਾਂ ਸੁਨੱਖ ਬਹੁਤ ਪੱਠੇ ਵਾਲੀ ਸ਼ਾਂਤ ਕਰ।
ਚੰਗਾ ਜੀ, ਧੰਨਵਾਦ।
ਚੰਗਾ ਜੀ।